ਅ ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਲੋਕਲ ਫਰੋਤੀ ਦਾ ਜਿਹੜਾ ਗੈਂਗ ਹੈ ਉਸ ਨੂੰ ਬਸਟ ਕਰਨ ਦੇ ਸੰਦਰਭ ਚ ਕੀਤੀ ਜਾ ਰਹੀ ਹੈ ਅ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਸੁਖਦੇਵ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਤਾਰਾ ਗੜ੍ਹ ਤਲਾੜਾ ਤੋਂ ਨੇ ਜੋ ਪੇਸ਼ੇਵਰ ਜੋ ਆਰਐਮਪੀ ਡਾਕਟਰ ਨੇ ਤੇ ਇਹ ਪਿੰਡ ਨੰਗਲ ਗੁਰੂ ਵਿਖੇ ਡਾਕਟਰੀ ਦੁਕਾਨ ਕਰਦੇ ਸੀ ਇਹਨਾਂ ਨੂੰ ਕਾਫੀ ਸਮੇਂ ਤੋਂ ਵੱਖ-ਵੱਖ ਨੰਬਰਾਂ ਤੋਂ ਫਰੋਦੀ ਦੀਆਂ ਕਾਲਾਂ ਆ ਰਹੀਆਂ ਸਨ ਤੇ ਪਹਿਲਾਂ ਤਾਂ ਇਹਨਾਂ ਨੇ ਇਗਨੋਰ ਕੀਤੀਆਂ ਤੇ ਉਹ ਕਾਲਾਂ ਨਹੀਂ ਚੁੱਕੀਆਂ ਤੇ ਇਸ ਦੇ ਰਿਜ਼ਲਟ ਵਜੋਂ ਇੱਕ ਵਾਰੀ ਇਹਨਾਂ ਨੂੰ ਜਾਂਦੇ ਜਾਂਦੇ ਰੋਕਿਆ ਗਿਆ ਤੇ ਫਿਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਪਿਸਟਲ ਵਗੈਰਾ ਦਿਖਾ ਕੇ ਇਹਨਾਂ ਨੂੰ 5 ਲੱਖ ਰੁਪਏ ਜਿਹੜੇ ਹਨ ਓਫਰੋਦੀ ਦੇ ਰੂਪ ਚ ਦੇਣ ਵਾਸਤੇ ਧਮਕੀਆਂ ਮਿਲੀਆਂ ਜਦੋਂ ਇਹਨਾਂ ਨੇ ਇਹ ਗੱਲ ਪੁਲਿਸ ਨੂੰ 3 ਤਰੀਕ ਦਾ ਮਾਮਲਾ ਹੈ ਜਦੋਂ ਇਹਨਾਂ ਨੇ ਪੁਲਿਸ ਨੂੰ ਇਹ ਇਤਲਾ ਦਿੱਤੀ ਕਿ 20 ਅਗਸਤ ਦੇ ਕਰੀਬ ਤੋਂ ਇਹਨਾਂ ਨੂੰ ਜਿਹੜੀਆਂ ਇਹ ਧਮਕੀਆਂ ਆ ਰਹੀਆਂ ਨੇ ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਹੈ ਇੱਕ ਟਰੈਪ ਲੇ ਕੀਤਾ ਤੇ ਜੋ ਇਹ ਬੰਦੇ ਨੇ ਇਹਨਾਂ ਨੂੰ ਫੜਿਆ ਹੈ ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਤੋਂ ਇੱਕ 315 ਬੋਰ ਦਾ ਪਿਸਤਲ ਆ ਮੋਟਰਸਾਈਕਲ ਤੇ ਐਕਸਯੂਵੀ ਤੇ ਹੋਰ ਜੋ ਹੈ ਇਹਨਾਂ ਦਾ ਸਮਾਨ ਜੋ ਲਿਸਟਡ ਹੈ ਉਹ ਰਿਕਵਰੀ ਕੀਤੀ ਗਈ ਹੈ ਇਸ ਦੇ ਵਿੱਚ ਜੋ ਮੁੱਖ ਜੋ ਕਿੰਗਪਿੰਨ ਹੈ ਉਹ ਗੁਰਿੰਦਰ ਸਿੰਘ ਜੋ ਹੈ ਗੁਰਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਮੰਗਲਗੁਰੂ ਹੈ ਇਜਾ ਗੁਰਿੰਦਰ ਸਿੰਘ ਹੈ ਬੇਸਿਕਲੀ ਇਹ ਡਾਕ ਸ਼ਾਪ ਜਿੱਥੇ ਇਹਨਾਂ ਨੇ ਦੁਕਾਨ ਕੀਤੀ ਹੋਈ ਸੀ ਇਹ ਉਹ ਉਹ ਪ੍ਰੈਮਿਸਿਸ ਦੇ ਮਾਲਕ ਜੋ ਸੀ ਉਹ ਗੁਰਿੰਦਰ ਸਿੰਘ ਦੇ ਚਾਚਾ ਜੀ ਸਨ ਤਾਂ ਇੱਥੋਂ ਇਹਨੇ ਆਪਣੀ ਜਿਹੜੀ ਇਹ ਪੂਰੀ ਸਟੋਰੀ ਆਪਣਾ ਪਲੈਨਿੰਗ ਜਿਹੜੀ ਹੈ ਇੱਥੋਂ ਕੀਤੀ ਹੈ ਉਸ ਤੋਂ ਬਾਅਦ ਇਹਨੇ ਇਨਵੋਲਵ ਕੀਤਾ ਹੈ ਗੁਰਪ੍ਰੀਤ ਨੂੰ ਗੁਰਪ੍ਰੀਤ ਨੇ ਦੋ ਬੰਦੇ ਜੋ ਪੈਸੇ ਐਕਸਟਰੋਟ ਕਰਨ ਵਾਸਤੇ ਆ ਉਹ ਲਗਾਏ ਸਨ ਜੋ ਕਿ ਮਨਪ੍ਰੀਤ ਸਿੰਘ ਤੇ ਸਿਮਰਜੀਤ ਸਿੰਘ ਸਿਮਾ ਇਸੇ ਤਰੀਕੇ ਨਾਲ ਜੋ ਹੈ ਅੱਗੇ ਇਹ ਚੱਲਦੇ ਚੱਲਦੇ ਜੋ ਵੀ ਜੋ ਵੀ ਹੈ ਪੈਸੇ ਦੀ ਡਿਮਾਂਡ ਕੀਤੀ ਗਈ 3 ਲੱਖ ਜੋ ਹੈ ਐਕਸਟਰਸ਼ਨ ਮਨੇ ਇਹਨਾਂ ਨੂੰ ਜੋ ਹੈ ਦੇਨ ਲੀਡ ਆਫ ਸ਼ਾਪ ਗਏ ਤੇ ਉੱਥੇ ਜੋ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਗਿਆ ਸੋ ਇਸ ਤਰੀਕੇ ਨਾਲ ਟੋਟਲ 5 ਬੰਦੇ ਜੋ ਹੈ ਗ੍ਰਫਤਾਰ ਹੋਏ ਨੇ ਉਹਨਾਂ ਤੋਂ ਦੇਸੀ ਪਿਸਟਲ 315 ਬੋਰ ਮੋਟਰਸਾਈਕਲ ਐਕਸਯੂਵੀ ਤੇ ਫਿਰੋਤੀ ਦੀ ਜਿਹੜੀ ਹੈ 1.5 ਲੱਖ ਰੁਪਏ ਹੋ ਰਿਕਵਰ ਹੋ ਚੁੱਕੇ ਹਨ ਦੋ ਜੋ ਦੋਸ਼ੀ ਨੇ ਸਿਮਰਨਜੀਤ ਸਿੰਘ ਉਰਫ ਸਿਮਾ ਤੇ ਰਮਨਦੀਪ ਸਿੰਘ ਉਰਫ ਰਮਨਾ ਜਰਮਾ ਇਹੇ ਫਰਾਰ ਨੇ ਪੁਲਿਸ ਦੀਆਂ ਵੱਖੋ-ਵੱਖਰੀਆਂ ਟੀਮਾਂ ਲਗਾਈਆਂ ਗਈਆਂ ਨੇ ਤੇ ਜਲਦੀ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਏਗੀ ਇਸ ਦੇ ਵਿੱਚ ਜੋ ਫੋਨ ਹੈ ਜਿਸ ਫੋਨ ਤੋਂ ਇਹਨਾਂ ਨੂੰ ਫਰੋਤੀ ਦੀ ਅਕਾਲਾ ਹੁੰਦੀਆਂ ਸਨ ਉਹ ਸਿਮਰਨ ਉਹ ਰਮਨਦੀਪ ਸਿੰਘ ਦੇ ਫੋਨ ਹੈ ਰਮਨਦੀਪ ਸਿੰਘ ਉਰਫ ਰਮਾ ਜਿਹਦੇ ਫੋਨ ਨੂੰ ਹੁਣੇ ਰਿਕਵਰ ਵੀ ਕੀਤਾ ਗਿਆ ਤੇ ਅੱਗੇ ਫਰਦਰ ਜੋ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਤਦ ਜਦੋਂ ਆਪਣਾ ਫਿਰੋਤੀ ਦੀ ਰਕਮ ਦੇਣ ਗਈ ਸੀ ਉਦੋਂ ਪੁਲਿਸ ਨੇ ਤੁਰੰਤ ਉਹਨਾਂ ਨੂੰ ਫੜ ਲਿਆ ਤੇ ਉਸ ਟਾਈਮ 3 ਲੱਖ ਰੁਪਇਆ ਦੇਣ ਗਈ ਤੇ 1.5 ਲੱਖ ਰਿਕਵਰ ਹੋਇਆ 1.5 ਲੱਖ ਇਸ ਤਰ੍ਹਾਂ ਨਹੀਂ ਹੈ ਉਹ ਪੈਸੇ ਹੀ ਜਿਹੜੇ ਹੈਗੇ ਅਸੀਂ ਘੱਟ ਰੱਖੇ ਸੀਗੇ ਠੀਕ ਹੈ ਮੈਂ ਸਵਾਲ ਆਪਕ ਜਿਹੜੀ ਵਿੱਚ ਸਿਰ ਤੁਸੀਂ ਲਿਖਿਆ ਕਿ ਪਹਿਲਾਂ ਸ਼ਾਇਦ ਇਹਨੇ 3 ਲੱਖ ਰੁਪਇਆ ਦੇ ਦਿੱਤਾ ਸੀ ਦੇ ਦਿੱਤਾ ਸੀ ਪਰ 2 ਲੱਖ ਰੁਪਇਆ ਹੋਰ ਦੇਣਾ ਸੀ 2 ਲੱਖ ਦਿੰਦਿਆਂ ਬੜਿਆ ਜਾਂ ਇਹਨੂੰ 3 ਲੱਖ ਦਿੰਦਿਆਂ ਜਿਹੜਾ ਹੈ ਤੁਸੀਂ ਦੇਖੋਗੇ ਇਹਦੇ ਵਿੱਚ ਜੋ ਲਿਖਿਆ ਹੈ ਕਿ ਪਹਿਲਾਂ ਜਿਹੜਾ 3 ਲੱਖ ਰੁਪਏ ਭਿੰਡਰ ਪਿੰਡੇ ਨੇ ਇਹਨੇ ਦੇ ਦਿੱਤੇ ਸੀ ਉਸ ਤੋਂ ਬਾਅਦ 2 ਲੱਖ ਰੁਪਏ ਜਿਹੜੇ ਹੈਗੇ ਆ ਉਹ ਅਸੀਂ ਉਹ ਦੇ ਰਹੇ ਸੀਗੇ ਠੀਕ ਹੈ ਉਸ ਦੇ ਵਿੱਚ ਜੋ ਹੈ ਇਹ ਸਾਰੀ ਰਿਕਵਰੀ ਹੋਈ ਹੈ ਜਿਹੜੀ 3 ਲੱਖ ਰੁਪਏ ਦਿੱਤੇ ਹੈਗੇ ਆ ਉਹ ਦੀ ਰਿਕਵਰੀ ਹੋ ਗਈ ਹੈ 1.5 ਲੱਖ 1.5 ਲੱਖ ਰੁਪਏ ਉਦੋਂ ਤਾਂ ਕੋਈ ਕੰਪਲੀਟ ਨਹੀਂ ਦਿੱਤੀ ਸੀਗੀ ਕਿ ਪਹਿਲਾਂ ਨਹੀਂ ਉਹ ਪਹਿਲਾਂ ਇਹ ਦੇ ਚੁੱਕੇ ਸੀ ਸਰ ਇਹਨਾਂ ਦੇ ਉੱਪਰ ਪਹਿਲਾਂ ਵੀ ਮਾਮਲੇ ਤਰ੍ਹਾਂ ਕੋਈ ਇਦਾਂ ਦੇ ਫਰੋਤੀ ਮੰਗਣ ਦੇ ਜਾਂ ਕਿਸੇ ਗੈਂਗ ਨਾਲ ਸੰਬੰਧ ਰੱਖ ਨਹੀਂ ਇਹਦੇ ਵਿੱਚੋਂ ਇੱਕ ਦਾ ਦੋ ਦੋ ਬੰਦੇ ਜੇ ਸਾਡੇ ਕੋਲ ਫਿਗਰ ਹੋਏ ਨੇ ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦਾ ਹੈ ਅਸੀਂ ਉਹ ਪੂਰੀ ਜਿਹੜੀ ਹੈ ਉਹ ਜਾਂਚ ਕਰਦੇ। ਬਾਅਦ ਵਿੱਚ ਜਿਹੜੇ ਤਿੰਨ ਜਿਹੜੇ ਨਵੇਂ ਉਹ ਨਹੀਂ ਸੀ ਚੱਕਦੇ ਪਏ ਜਦੋਂ ਬਾਅਦ ਮੀਂਹ ਕਾਲ ਤੇ ਨੂੰ ਆ ਰਹੀਆਂ ਸੀ। ਫਿਰ ਉਹਨੂੰ ਥ्रेट ਕੀਤਾ ਗਿਆ ਕਿ ਤੁਸੀਂ ਪਿਸਤੌਲ ਦੀ ਨੋਕ ਤੇ। ਕਾ ਉਦੋਂ ਵੀ ਉਹਨੇ ਨਹੀਂ ਦਰਸਿਰ ਉਹਨੂੰ ਪੈਸੇ ਦੇਣੇ ਮੰਨ ਲਏ। ਉਦੋਂ ਵੀ ਇਹ ਕੰਪਲੀਟ ਨਹੀਂ ਕਰਨਾ ਆ ਤੁਹਾਡੇ ਨੂੰ। ਨਹੀਂ ਉਹ ਉਦੋਂ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ। ਇਹ 3 ਅਗਸਤ ਦੀ ਗੱਲ ਹੈ ਕਿ ਜਦੋਂ ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ। ਜਿਹੜਾ ਜਿਹੜਾ ਸਰ ਮੇਨ ਬੰਦਾ ਗੁਰਿੰਦਰ। ਇਹ ਪਹਿਲਾਂ ਕਿਸੇ ਗੈਂਗ ਦੇ ਨਾਲ ਹੈਗਾ ਸੀ। ਅਗਰ ਨਹੀਂ ਸਿੱਧਾ ਜਿਹੜਾ ਆਈਡੀਆ ਕਿਸ ਤਰ੍ਹਾਂ ਬਣਿਆ ਦੇਖੋ ਜੀ ਇਹਨੂੰ ਇਹ ਸੀਗਾ ਕਿ ਡਾਕਟਰ ਸਾਹਿਬ ਦੀ ਦੁਕਾਨ ਵਧੀਆ ਚੱਲ ਰਹੀ ਹੈ ਕਿਉਂਕਿ ਇਹ ਗੁਰਿੰਦਰ ਦੇ ਚਾਚਾ ਜੀ ਉਹਨਾਂ ਦੀ ਦੁਕਾਨ ਜਿਹੜੀ ਹੈ ਉਹਦੇ ਵਿੱਚ ਇਹ ਆਪਣਾ ਡਾਕਟਰੀ ਦਾ ਪੇਸ਼ਾ ਚਲਾ ਰਹੇ ਨੇ ਤਾਂ ਇਹਨੂੰ ਲੱਗਦਾ ਇਹਨਾਂ ਦੀ ਦੁਕਾਨ ਵਧੀਆ ਚੱਲਦੀ ਹੈ ਤੇ ਇਹਨਾਂ ਤੋਂ ਪੈਸੇ ਜਿਹੜੇ ਆ इजीली ਜਿਹੜਾ ਹੈ ਉਹ ਐਕਸਟਰੈਕਟ ਕੀਤੇ ਜਾ ਸਕਦੇ ਆ ਤਾਂ ਉਹਨੇ ਉਹ ਪਲੈਨਿੰਗ ਜਿਹੜੀ ਹੈ ਉੱਥੇ ਬਣਾਈ ਸੀ ਜਿਹੜੇ ਤਿੰਨ ਬੰਦੇ ਸਾਲ ਜਿਹੜੇ ਨਵੇਂ ਇਹਨਾਂ ਤੇ ਕੋਈ ਮਾਮਾ ਸਰਜਰੀ ਪਹਿਲੀ ਵਾਰ ਕੀਤਾ ਇਹਨਾਂ ਦੇ ਖਿਲਾਫ ਜੋ ਹੈ ਅਜੇ ਅਸੀਂ ਸਾਡੀ ਤਫਤੀਸ਼ ਚੱਲ ਰਹੀ ਹੈ ਅਜੇ ਤੱਕ ਇਹਨ ਪ੍ਰਿੰਟਪੜ 23 ਨੂੰ ਦਿੱਤੀ ਸੀ ਨਾਨੇ ਨਹੀਂ 3 3 ਅਸੀਂ ਇਮੀਡੀਏਟਲੀ ਪਰਚਾ ਦਰਜ ਕਰਕੇ ਕਿਉਂਕਿ ਮਾਮਲਾ ਸੰਗੀਨ ਸੀ ਐਕਸਟਰਸ਼ਨ ਦਾ ਸੀ ਤੇ ਕਿਉਂਕਿ ਇਹ ਜੋ ਲੋਕਲ ਲੋਕ ਨੇ ਇਹ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਂ ਤੇ ਆਮ ਲੋਕਾਂ ਤੋਂ ਫਰੋਤੀਆਂ ਮੰਗ ਕੇ ਜੋ ਹੈ ਈਜ਼ੀ ਮਨੀ ਜਿਹੜੀ ਹੈ ਉਹਨੂੰ ਜਿਹੜਾ ਹੈ ਪ੍ਰਾਪਤ ਕਰਦੇ ਸੀਗੇ ਸੋ ਇਹ ਜਿਹੜਾ ਹੈਗਾ ਇੱਕ ਲੋਕਲ ਗੈਂਗ ਹੈ ਇਹ ਬਸਟ ਹੋਇਆ ਜਿਹੜੇ ਦੋ ਬੰਦੇ ਆ ਜਿਹੜੇ ਅਰੈਸਟ ਕੀਤੇ ਗਏ ਜਿਹੜੇ ਕਹਿੰਦੇ ਮੇਨ ਨੇ ਆਪਣਾ ਇਹਦੇ ਪਿਮਲੇ ਮਾਮਲੇ ਦਰਜੋ ਉਹ ਵੀ ਫਰੋਤੀ ਦੇ ਇਹਨਾਂ ਇੱਕ ਜਾਂ ਵੱਖ-ਵੱਖ ਹੋਰ ਵੱਖ-ਵੱਖ ਥਾਣੇ ਦੇ ਤੇ ਉਹ ਨਹੀਂ ਇਹਨਾਂ ਦੇ ਜੋ ਚੈੱਕ ਕੀਤਾ ਹੈ ਅਜੇ ਜਿਹੜਾ ਇੱਕ ਹਰਟ ਕੇਸਿਸ ਹੈਗੇ ਆ ਹੋਰ ਲੜਾਈ ਝਗੜੇ ਦੇ ਇਸ ਤਰ੍ਹਾਂ ਦੇ ਕੇਸਿਸ ਹੈ। ਫਰੋਤੀ ਵਾਲਾ ਪਹਿਲਾ ਸੀ ਇਹ ਪਹਿਲਾ ਸੀ ਬਾਕੀ ਅਸੀਂ ਚੈੱਕ ਕਰ ਰਹੇ ਆ ਵੈਰੀਫਿਕੇਸ਼ਨ ਕਰ ਰਹੇ ਆ ਕਿ ਕਿਤੇ ਹੋਰ ਥਾਣੇ ਦੇ ਵਿੱਚ ਨਾ ਇਹਨਾਂ ਦੇ ਖਿਲਾਫ ਕੋਈ ਇਹਨਾਂ ਦੀ ਪਲਾਨਿੰਗ ਕਿਵੇਂ ਬਣਾਈ ਇਹਨਾਂ ਨੇ ਸਾਲਾ ਜੀ ਕਿਵੇਂ ਉਹਨੂੰ ਟਾਰਗੇਟ ਕਿਵੇਂ ਕੀਤਾ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਗੁਰਿੰਦਰ ਸਿੰਘ ਜੋ ਹੈ ਇਹਨੇ ਇੱਕ ਕਿੰਗਪਿਨ ਹੈ ਇਹਨੇ ਜੋ ਹੈ ਪਹਿਲਾਂ ਪਲੈਨਿੰਗ ਬਣਾਈ ਰਮਨਦੀਪ ਸਿੰਘ ਰਮੇ ਨਾਲ ਰਲ ਕੇ ਤੇ ਇਹਨਾਂ ਦੋਨੋਂ ਨੇ ਪਲਾਨ ਕੀਤਾ ਕਿ ਡਾਕਟਰ ਸਾਹਿਬ ਤੋਂ ਜੋ ਹੈ ਕਿਉਂਕਿ ਇਜ਼ੀ ਮਨੀ ਜਿਹੜਾ ਹੈ ਐਕਸਟਰਟ ਕਰ ਸਕਦੇ ਆ ਇਹਨਾਂ ਨੇ ਉੱਥੇ ਪਲੈਨਿੰਗ ਬਣਾਈ ਉਸ ਤੋਂ ਬਾਅਦ ਜੋ ਗੁਰਪ੍ਰੀਤ ਗੋਪੀਆ ਉਹਨੂੰ ਇਨਵੋਲਵ ਕੀਤਾ ਗਿਆ ਕਿ ਤੂੰ ਬੰਦੇ ਹਾਇਰ ਕਰ ਤਾਂ ਗੁਰਪ੍ਰੀਤ ਗੋਪੀ ਜੋ ਹੈ ਉਹਨੇ ਫਿਰੋਤੀ ਦੇ ਪੈਸੇ ਜਿਹੜੇ ਹੈ ਉਹ ਲੈਣ ਵਾਸਤੇ ਬੰਦੇ ਹਾਇਰ ਕੀਤੇ ਤੇ ਇਹ ਮਨਪ੍ਰੀਤ ਸਿੰਘ ਅਤੇ ਸਿਮਰਨਜੀਤ ਸਿੰਘ ਸਿਮਾ ਇਹਨਾਂ ਨੂੰ ਹਾਇਰ ਕੀਤਾ ਗਿਆ ਇਹ ਇਹ ਜਿਹੜੇ ਹੈ ਇਸ ਤਰੀਕੇ ਦੇ ਨਾਲ ਇਹ ਰਲ ਕੇ ਜਿਹੜਾ ਇਹਨਾਂ ਨੇ ਕੰਮ ਕੀਤਾ ਹੈ। ਇਸ ਲਈ ਇਹ ਮੇਰੇ ਕੋਲ ਵੱਡੇ ਗੈਂਗਸਟਰ ਦਾ ਨਾਮ ਲੱਗਾ ਜਿਸ ਤਰ੍ਹਾਂ ਕੋਈ ਕਿਸੇ ਸਮੇਂ ਫੌਕੀਏ ਮੰਗੀਆਂ ਜਾ ਰਹੀਆਂ ਨੇ। ਬਿਸ਼ਨੋਈ ਜਾਂ ਕੋਈ ਜੱਫੂ ਦੇ ਨਾਮ ਨਹੀਂ ਦੇਖੋ ਜੀ ਗੱਲ ਇਹ ਹੈ ਕਿ ਇਸ ਬਾਰੇ ਤਾਂ ਕਲੀਅਰ ਹੈ ਕਿ ਇਹਨਾਂ ਨੇ ਵੱਡੇ ਗੈਂਗਸਟਰ ਦੇ ਨਾਂ ਤੇ ਹੀ ਫਰੋਤੀਆਂ ਮੰਗੀਆਂ ਨੇ। ਪਰ ਕੁਝ ਕਿਉਂਕਿ ਜਦੋਂ ਉਹਨਾਂ ਨੇ ਫੋਨ ਨਹੀਂ ਚੁੱਕਿਆ ਤਾਂ ਇਸ ਬਾਰੇ ਉਹਨਾਂ ਵੱਲੋਂ ਕੋਈ ਇਸ ਤਰੀਕੇ ਦੀ ਗੱਲ ਸਾਹਮਣੇ ਨਹੀਂ ਆਈ ਸਾਡੀ ਤਫ਼ਤੀਸ਼ ਦੇ ਵਿੱਚ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ। ਤੇ ਅਸੀਂ ਜਿਹੜਾ ਜਲਦੀ ਉਹਦੇ ਬਾਰੇ ਦੱਸਾਂ ਲਿੰਕ ਆ ਗਿਆ ਕੀ ਵੱਡੇ ਐਕਟਰਾਂ ਦੇ ਨਾਲ ਕੋਈ ਲਿੰਕ ਆ ਗਿਆ ਨਹੀਂ ਅਜੇ ਤੱਕ ਕੁਝ ਨਹੀਂ ਸਰ ਕਾਲ ਜਿਹੜੀ ਕਰਦੇ ਸੀ ਪਹਿਲਾਂ ਬਾਹਰਲੇ ਨੰਬਰਾਂ ਤੋਂ ਕਾਲ ਆ ਗਿਆ ਸੀ ਜੀ ਜੀ ਉਹ ਪਤਾ ਲੱਗਾ ਕਿ ਕਿਤੋਂ ਕਾਲ ਕਰਵਾਉਂਦੇ ਸੀ ਇਹਦਾ ਮਤਲਬ ਇਹਨਾਂ ਦੇ ਬਾਅਦ ਵੀ ਲਿੰਕ ਹੋਣਗੇ ਨਹੀਂ ਇਹਨਾਂ ਦੇ ਕੋਲ ਜੋ ਨੰਬਰ ਹੁੰਦੇ ਆ WhatsApp ਬਾਹਰਲੇ ਨੰਬਰਾਂ ਤੋਂ ਚੱਲਦੇ ਆ ਜੀ ਜੀ ਸਾਰੇ ਜਿਹੜਾ ਹਥਿਆਰ ਜਿਹੜਾ ਵਰਤਿਆ ਗਿਆ ਆਪਣਾ ਇਹ ਮਤਲਬ ਇਸ ਕੰਮ ਲਈ ਵਰਤਣਾ ਸੀ ਜਾਂ ਪਹਿਲਾਂ ਵੀ ਛੋਟੇ-ਮੋਟੇ ਖਾਣ ਦਿੱਤਾ ਕੀਤੇ ਗਏ ਨਹੀਂ ਇਹ ਸਾਰੀ ਤਫਤੀਸ਼ ਕਰ ਰਹੇ ਆ ਕਿ ਪਹਿਲਾਂ ਵੀ ਇਹਨਾਂ ਵੱਲੋਂ ਇਸ ਤਰੀਕੇ ਨਾਲ ਕੋਈ ਕਿਉਂਕਿ ਅਜੇ ਸਾਡੇ ਸਾਹਮਣੇ ਕੋਈ ਇਦਾਂ ਦਾ ਫਰੋਤੀ ਦਾ ਮਾਮਲਾ ਜਾਂ ਇਦਾਂ ਦਾ ਕੋਈ ਮਾਮਲਾ ਨਹੀਂ ਆਇਆ ਪਰ ਅਸੀਂ ਇਹ ਪੂਰੀ ਜਿਹੜੀ ਹੈ ਤਫਤੀਸ਼ ਕਰ ਰਹੇ ਆ ਕਿ ਇਹ ਜੋ ਪਿਸਟਲ ਹੈ ਹੋਰ ਕਿਉਂਕਿ ਅਜੇ ਸਾਡੇ ਕੋਲ ਜਿਹੜਾ ਹੈ ਸਿਮਰਜੀਤ ਸਿਮਾ ਤੇ ਰਮਨਦੀਪ ਸਿੰਘ ਰਮਾ ਇਹ ਅਜੇ ਫਰਾਰ ਨੇ ਉਹਨਾਂ ਦੀ ਜਦੋਂ ਅਰੈਸਟ ਹੁੰਦੀ ਹੈ ਤੇ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤੇ ਇਹ ਗੱਲ ਸਾਰੀ ਦੀ ਸਾਰੀ ਕਲੀਅਰ ਹੋ ਸਰ ਮੀਤੇ ਦਿit ਵੀ ਜਿਹੜਾ ਇੱਕ ਕਤਲ ਹੋਇਆ ਉਹਦੇ ਵਿੱਚ ਵੀ ਇਹਨਾਂ ਦੀ ਇਨਵੋਲਵਮੈਂਟ ਹੈਗੀ ਸੀ ਨਹੀਂ ਅਜੇ ਤੱਕ ਐਦਾਂ ਨਹੀਂ ਕੋਈ ਗੱਲ ਸਾਹਮਣੇ ਸਰ ਉਹਦੇ 'ਚ ਕਾਰਵਾਈ ਕਿੱਥੋਂ ਤੱਕਰ ਪਹੁੰਚੀ ਪਹੁੰਚੀ ਉਹਦੇ ਵਿੱਚ ਕਾਫੀ ਹੱਦ ਤੱਕ ਅਸੀਂ ਐਡਵਾਂਸ ਸਟੇਜ ਤੇ ਪਹੁੰਚ ਗਏ ਆ ਉਹਦੇ ਵਿੱਚ ਜੋ ਬੰਦੇ ਜਿਨ੍ਹਾਂ ਨੇ ਰੇਕੀ ਕੀਤੀ ਹੈ ਮੋਟਰਸਾਈਕਲ ਤੇ ਆਏ ਨੇ ਉਹਨਾਂ ਬਾਰੇ ਕਈ ਜੋ ਹੈਗੇ ਸਸਪੈਕਟਸ ਅਸੀਂ ਲਿਸਟ ਬਣਾਈ ਆ ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਆ ਰੇਡਸ ਵਗੈਰਾ ਸਾਡੀਆਂ ਚੱਲ ਰਹੀਆਂ ਸਰ ਅਰੈਸਟ ਭਈ ਕਿਸੇ ਜਿਹੜੀ ਯਾਰ ਜਿਹੜੀ ਕਿਡਨਾਪਿੰਗ ਹੋਣੀ ਅਰੈਸਟ ਭਈ ਸਰ ਕਿਸੇ ਦੀ ਜੀ ਉਹਦੇ ਵਿੱਚ ਦੋ ਦੀ ਅਰੈਸਟ ਪਹਿਲਾਂ ਹੀ ਹੋ ਸਰ ਕਹਿੰਦੇ ਹੋ ਤੇ ਸੁਣਨ ਚ ਹੈ ਕਿ ਵਿਦੇਸ਼ ਤੋਂ ਫਿਰੋਤੀ ਦੀ ਰਕਮ ਬਿਲੀ ਸੀ ਇਥੇ ਇਹ ਮਾਮਲਾ ਸਾਰਾ ਅਸੀਂ ਤਫਤੀਸ਼ ਬੜਾ ਮਾਈਨਿਊਟਲੀ ਕਰ ਰਹੇ ਆ ਤੇ ਜਿਹੜਾ ਵਿਦੇਸ਼ ਦਾ ਐਂਗਲ ਹੈ ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਫੰਡਿੰਗ ਹੋਈ ਹੈ ਤੇ ਜੋ ਇਹਨਾਂ ਦਾ ਪਹਿਲਾ ਰਿਲੇਸ਼ਨ ਸੀਗਾ ਲੜਕਾ ਲੜਕੀ ਦਾ ਤੇ ਸੂ ਸਾਈਡ ਵਾਲਾ ਉਹ ਸਾਰੇ ਐਂਗਲ ਜੋ ਹੈ ਬੜੇ ਬਰੀਕੀ ਨਾਲ ਚੈੱਕ ਕੀਤੇ ਜਾ ਰਹੇ ਆ ਨਹੀਂ ਸਰ ਜਿਹੜਾ ਇਹ ਦੋਦੀ ਦਾ ਕਤਲ ਹੋਇਆ ਸੀ ਉਹਦੇ ਚ ਵੀ ਕਹਿੰਦੇ ਫੰਡਿੰਗ ਵਿਦੇਸ਼ ਤੋਂ ਹੋਈ ਸੀ ਨਹੀਂ ਉਹਦੇ ਵਿੱਚ ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ ਇਸ ਤਰੀਕੇ ਨਾਲ ਹੈ ਕਿ ਉਹਨਾਂ ਦਾ ਬੇਟਾ ਜੋ ਹੈ ਜੋ ਭਾਰ ਹੈ ਉਹਨੇ ਫੰਡ ਫੰਡ ਕਰਕੇ ਫੰਡਿੰਗ ਕਰਕੇ ਬੰਦੇ ਹਾਇਰ ਕੀਤੇ ਆ ਤੇ ਕਤਲ ਹੋਇਆ ਉਸ ਜਿਹੜਾ ਐਂਗਲ ਹੈ ਸੀ ਉਸ ਦੀ ਚੈਕਿੰਗ ਵੈਰੀਫਿਕੇਸ਼ਨ ਕਰ ਰਹੇ ਆ ਇਨਵੈਸਟੀਗੇਸ਼ਨ ਕਰ ਮੈਂ ਕਿਹੜੀਆਂ ਨਵੀਆਂ ਧਾਰਾ ਪੀ ਐਨ ਐਸ ਦੀਆਂ ਲਾਈਆਂ ਨਾ ਜੀ ਇਸ ਵਾਰ ਥੋੜਾ ਦੱਸ ਦਿਓ ਕਿਹੜੀ ਜਿਹੜੀ 308 ਹੈ ਜਿਹੜੀ 305 ਕਿਉਂਕਿ ਟੋਟਲੀ ਚੇਂਜ ਹੋ ਗਿਆ 305 ਤਾਂ ਅੱਗੇ ਲੱਗਦੀ ਜਿਹੜੀ ਕਿਹਦੇ ਵਾਸਤੇ ਜਿਹੜੀ ਫਰੋਤੀ ਦੀ ਕਿਹੜੀ ਇਫੈਕਸ਼ਨ ਤੇ ਕਿਹੜੀ ਜਿਹੜੀ 10 ਇਸ ਦੇ ਵਿੱਚ ਇਹ ਆ ਜਿਹੜੀ 308 5 ਹੈਗੀ ਆ ਕਿਸੇ ਵਿਅਕਤੀ ਨੂੰ ਮੌਤ ਦਾ ਡਰ ਪਾ ਕੇ ਉਹ ਤੋਂ ਫਰੋਤੀ ਲੈਣੀ ਜੀ ਇਹਦੇ ਵਿੱਚ ਆ ਜਾਂਦਾ 352 ਹੈਗੀ ਹੁੰਦੀ ਆ ਅਪਰਾਧਿਕ ਪਹਿਪੀ ਅਗਲੇ ਨੂੰ ਕਰਦੇ ਤੇ 62 ਦੇ ਵਿੱਚ ਇਹ ਹੈਗਾ ਉਮਰ ਕੈਦ ਜਾਂ ਕਿਸੇ ਹੋਰ ਕੈਦ ਨਾਲ ਸਹਾਇਕੀ ਕੋਸ਼ਿਸ਼ ਕਰਨ ਤੇ 25 ਜੰਦਰ ਨਾਟਜ ਉਹਦਾ ਆਰਗਨਾਈਜ਼ਡ ਕਰਾਈ ਦਾ ਹੈ ਇਸ ਦੇ ਵਿੱਚ ਨਵੇਂ ਬੀ ਐਨ ਐਸ ਦੇ ਵਿੱਚ ਜੇ ਤੁਸੀਂ ਦੇਖੋਗੇ ਇੱਕ ਤਾਰਾ 111 ਵੀ ਹੈ ਜਿਹੜੀ ਆਰਗਨਾਈਜ਼ਡ ਕਰਾਈਮ ਦੇ ਅਗੇਂਸਟ ਲੱਗਦੀ ਹੈ 111 ਤੇ ਤੇ ਅਸੀਂ ਹਰੇਕ ਦੇ ਵਿੱਚ ਇਸ ਤਰ੍ਹਾਂ ਇਸ ਤਰੀਕੇ ਦੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉਹ ਹੈਪਨ ਹੋਇਆ ਹੈ ਅਸੀਂ ਉਹਦੇ ਵਿੱਚ ਕਿਉਂਕਿ ਸਟ੍ਰਿਕਟ ਧਾਰਾ ਹੈ ਵੀਐਨਐਸ ਦੀ ਨਵੀਂ ਧਾਰਾ ਹੈ ਜੋ ਕਿ ਅਪਰਾਧ ਨੂੰ ਰੋਕਣ ਲਈ ਬੜੀ ਕਾਰਗਰ ਸਾਬਤ ਹੋਏਗੀ ਜੇਕਰ ਸਾਨੂੰ ਲੱਗਦਾ ਹੋਇਆ ਕਿ ਇਸ ਤਰੀਕੇ ਦੀ ਧਾਰਾ ਦੀ ਇਹਦੇ ਵਿੱਚ ਬਣਦੀ ਹੈ ਅਸੀਂ ਉਹ ਵੀ ਲਾਵਾਂਗੇ ਇਸ ਵੀ ਉਸ ਨੇ ਸਰ ਇਹਦਾ ਹੋ ਸਕਦਾ ਜਿਵੇਂ ਆਮ ਤੌਰ ਤੇ ਉਹ 43 ਤੋਂ 59 ਲੱਗ ਜਾਂਦੀ ਨਹੀਂ ਇਹ ਤਾਂ ਚਲੋ ਹੁਣ ਪਹਿਲਾਂ ਵੀ ਮਿਸਯੂ